ਪ੍ਰੀਤ।
ਹਾਂਜੀ ਸਰਦਾਰ ਜੀ।
ਉਹ ਮੈਂ ਨਾ ਡੰਗਰਾਂ ਦੇ ਲੋ ਗੋਹਾ ਜਿਹਾ ਇਕੱਠਾ ਕਰਾਂ ਵਾਂ, ਚਾਹ ਬਣਾ ਕੇ ਰੱਖੀ ਘੈਂਟ ਜੀ।
ਜਾਇਆ ਧਰ ਦਿੰਦੀ ਆ ਚਾਹ।
ਚੰਗਾ ਚੰਗਾ। ਹੁਣ ਆ ਕਿਧਰੋਂ ਆ ਗਿਆ? ਪਰ ਕਿਧਰੋਂ ਫਿਰਦਾ ਆਇਆ? ਕੱਲ ਦਾ ਤੂੰ ਘਰੇ ਨਹੀਂ ਵੜਿਆ।
ਸਾਈਨ ਕਰ ਯਾਰ।
ਕਾਹਦੇ ਸਾਈਨ ਕਰਾਂ?
ਪੜ੍ਹ ਲੈ।
ਹੈਗਾ ਕੀ ਆ, ਦੱਸ ਦੇ।
ਇਹ ਕਾਗਜ਼ ਨਹੀਂ, ਜਿਹੜਾ ਮੇਰਾ ਬਣਦਾ ਹਿੱਸਾ ਮੈਨੂੰ ਦੇ।
ਬੱਲੇ ਬੱਲੇ, ਤੈਨੂੰ ਦਵਾਂ ਤੇਰਾ ਬਣਦਾ ਹਿੱਸਾ, ਹੋਰ ਨਾ ਤੈਨੂੰ ਕੋਈ ਦਵਾਂ। ਤਾਂ ਬੂਥੀ ਵੇਖੀ ਤੂੰ ਆਪਦੀ ਹਿੱਸੇ ਵਾਲੀ?
ਕਿਉਂ, ਕੀ ਗੱਲ, ਕੀ ਹੋਇਆ ਮੇਰੀ ਬੂਥੀ ਨੂੰ?
ਉਹ ਪੀ ਪੀ ਕੇ ਸ਼ਰਾਬ ਤੇ ਲਾ ਲਾ ਕੇ ਚਿੱਟਾ ਤੇ ਬੁਰਾ ਹਾਲ ਕੀਤਾ ਪਿਆ ਤੂੰ ਮੂੰਹ ਦਾ ਆਪਦੇ ਦਾ।
ਮੈਂ ਜੋ ਮਰਜ਼ੀ ਕਰਾਂ ਯਾਰ, ਤੂੰ ਆ ਹਿੱਸਾ ਸਾਈਨ ਮਾਰ ਤੇ ਮੇਰਾ ਹਿੱਸਾ ਦੇ।
ਮੇਰੇ ਤੋਂ ਲੱਤਾਂ ਨਾ ਤੜਵਾ ਲਈ, ਦਵਾਂ ਤੈਨੂੰ ਹਿੱਸਾ।
ਕੀ ਹੋ ਗਿਆ ਸਰਦਾਰ ਜੀ, ਕੀ ਹੋ ਗਿਆ ਪੁੱਤ? ਕਿਉਂ ਲੜੀ ਜਾਣ ਡੇ ਜੇ ਪਿਓ ਪੁੱਤ ਦੋਵੇਂ?
ਮਾਤਾ, ਤੈਨੂੰ ਕਹ ਸਾਈਨ ਕਰੇ।
ਕੀ ਆਏ?
ਜ਼ਮੀਨ ਚੋਂ ਹਿੱਸਾ ਮੰਗਦਾ ਤੇਰਾ ਲਾਡਲਾ, ਸ਼ਰਮ ਨਹੀਂ ਮੰਨਦਾ ਭੋਰਾ ਵੀ।
ਉਹ ਯਾਰ ਲੈਣਾ ਨਹੀਂ ਹਿੱਸਾ, ਸ਼ਰਮ ਕਾਹਦੀ ਆ ਗੱਲ 'ਚ ਯਾਰ?
ਕਿਉਂ ਤੇਰਾ ਦਿਮਾਗ ਬੋਝ ਹੋਇਆ ਵਾ ਪੁੱਤ? ਕਿਹੜੇ ਚੱਕਰਾਂ 'ਚ ਪਿਆ ਵਾ ਤੂੰ? ਕਿਹੜਾ ਹਿੱਸਾ ਚਾਹੀਦਾ ਤੈਨੂੰ? ਨਹੀਂ,
ਉਹ ਸਭ ਕੁਝ ਕੰਜਰਾ ਤੇਰਾ ਹੀ ਆ, ਸਾਡਾ ਕੁਝ ਨਹੀਂਗਾ, ਤੇਰਾ ਹੀ ਆ ਸਾਰਾ ਕੁਝ।
ਤੇ ਸਾਈਨ ਤੂੰ ਕਰਨ ਨਹੀਂ ਡਿਆ, ਕੀ ਆ ਮੇਰਾ?
ਤੂੰ ਚਿੱਟੇ 'ਚ ਸਾਰਾ ਕੁਝ ਗਵਾ ਦੇਂਗਾ, ਵੇਚ ਦੇਂਗਾ, ਤਾਂ ਕਰਕੇ ਨਹੀਂ ਕਰਦਾ।
ਮੈਂ ਕਮਾਈ ਕਰਦਾ, ਮੈਂ ਜੋ ਮਰਜ਼ੀ ਕਰਾਂ ਯਾਰ।
ਖੇਤ ਮਿੱਟੀ ਦੀ ਨਾਲ ਦਾ ਕਮਾਈ ਕਰਦਾ, ਸਾਰਾ ਮੈਨੂੰ ਪਤਾ ਤੂੰ ਜਿਹੜੀ ਕਮਾਈ ਕਰਦਾ। ਸਾਰਾ ਦਿਨ ਕੁੜੀਆਂ ਡਾਕ ਚੌਂਕੀਆਂ ਦੇ ਕਦੀ ਕਿਸੇ ਦੇ ਨਾਲ ਤੁਰ ਗਿਆ, ਕਦੀ ਕਿਸੇ ਨਾਲ ਤੁਰ ਗਿਆ। ਤੂੰ ਕਰਦਾ ਕਮਾਈ, ਸ਼ਰਮ ਤਾਂ ਨਹੀਂ ਆਉਂਦੀ? ਆ ਧੀ ਲੈ ਵੇਖ, ਆਪਦੀ ਭੈਣ ਲੈ ਵੇਖ, ਇਹਦੇ ਵੱਲ ਵੇਖ ਕੇ ਸ਼ਰਮ ਕਰ। ਜਵਾਨ ਭੈਣ ਘਰੇ ਵਿਆਹੁਣ ਵਾਲੀ ਹੋਵੇ ਤੇ ਭਰਾ ਫਿਰਦਾ ਵਾਰਾ।
ਉਹ ਯਾਰ ਮੈਂ ਠੇਕਾ ਲਿਆਂਦਾ, ਮਾਰ ਦੋ ਮੇਰੇ ਵੱਲੋਂ ਯਾਰ ਇਹਨੂੰ।
ਤੂੰ ਗੱਲ ਕਿੱਦਾਂ ਕਰਦਾ ਆਪਣੇ ਪਿਓ ਨਾਲ? ਬਾਪ ਆ ਤੇਰਾ ਉਹ, ਉਹਨੇ ਤੈਨੂੰ ਜੰਮਿਆ, ਤੂੰ ਨਹੀਂ ਉਹਨੂੰ ਜੰਮਿਆ। ਆਇਆ ਵੱਡਾ ਤੂੰ, ਕਿਉਂ ਮਾਰ ਦੇਵਾਂ? ਮੇਰੇ ਢਿੱਡੋਂ ਜੰਮੀ ਆ ਉਹ, ਤੇਰੀ ਭੈਣ ਆ ਉਹ, ਸ਼ਰਮ ਕਰ ਥੋੜਾ ਜਿਹਾ।
ਤੇ ਮੈਂ ਤੁਹਾਡਾ ਕੁਛ ਨਹੀਂ ਲੱਗਦਾ?
ਲੱਗਦਾ ਹੈ, ਤਾਂ ਹੀ ਕਹਿਣਾ, ਜੇ ਚੱਜ ਦਾ ਨਿਕਲ ਆਉਂਦਾ ਨਾ ਤੇ ਸਾਰਾ ਕੁਝ ਤੇਰਾ ਸੀ।
ਉਹ ਯਾਰ ਮੈਂ ਚੋਰੀਆਂ ਕਰਦਾ ਫਿਰਨਾ, ਕੀ ਤੁਸੀਂ ਮਾੜਾ ਵੇਖ ਲਿਆ ਮੇਰਾ?
ਹੁਣ ਤਾਂ ਮੈਂ ਤੈਨੂੰ ਭੱਜੀ ਕੌਡੀ ਨਾ ਦਵਾਂ।
ਤੁਸੀਂ ਠੰਡੇ ਰਹੋ ਸਰਦਾਰ ਜੀ, ਕੱਲਾ ਕੱਲਾ ਪੋਤਾ, ਕਿਤੇ ਕੁਛ ਕਰ ਪਹਿਲੇ ਬੈਠਿਆ ਤੇ ਤੂੰ ਤੂੰ ਹੋ ਜਾਣੀ ਸਮਾਜ 'ਚ।
ਜਿਹੜੀ ਚਾਰ ਕਿੱਲੇ ਜ਼ਮੀਨ ਹੈ ਨਾ, ਉਹ ਵੀ ਜਾਂ ਤਾਂ ਮੈਂ ਕੁੜੀ ਦੇ ਨਾਲ ਲਵਾ ਦੂੰਗਾ ਜਾਂ ਕਿਸੇ ਸੰਸਥਾ ਨੂੰ ਦੇ ਦੇਣੀ ਆ। ਤੇ
ਬੱਲੇ ਆ ਤੇਰੇ, ਸੰਸਥਾ ਨੂੰ ਦੇ ਦਿਆਂਗਾ, ਤੈਨੂੰ ਮਾਰ ਵੀ ਦਊਂ ਮੈਂ।
ਤੇਰੇ ਤੋਂ ਹੋਰ ਉਮੀਦ ਵੀ ਕੀ ਕਰਦਾ ਐ? ਇੱਕ ਨਸ਼ੇੜੀ ਪੁੱਤ ਤੋਂ ਹੋਰ ਉਮੀਦ ਵੀ ਕੀ ਕਰਦਾ? ਇਹੀ ਕਰ ਸਕਦਾ ਤੂੰ?
ਬੰਦਾ ਬਣ ਕੇ ਨਾ ਸਾਈਨ ਕਰ ਤੇ ਮੇਰਾ ਦਿਮਾਗ ਨਾ ਖਰਾਬ ਕਰੋ।
ਤੂੰ ਸਿਆਣਾ ਬਣ ਜਾ, ਅਜੇ ਵੀ ਨਸ਼ਾ ਪੱਤਾ ਛੱਡ ਦੇ। ਜੇ ਛੱਡ ਦੇਗਾ ਨਾ ਤੇ ਪੁੱਤ ਸਾਰਾ ਕੁਝ ਤੇਰਾ ਹੀ ਆ, ਪਰਿਵਾਰ ਵੀ ਤੇਰਾ ਹੈ, ਅਸੀਂ ਵੀ ਤੇਰੇ ਆ।
ਤੁਸੀਂ ਨਹੀਂ ਭਰਾਵਾ ਮੇਰੇ, ਮੈਂ ਚੱਲਿਆ ਚੰਡੀਗੜ੍ਹ, ਮੈਂ ਉੱਥੇ ਵੀ ਆਪੇ ਵਿਆਹ ਕਰਾ ਲੂ, ਤੁਸੀਂ ਸਾਈਨ ਕਰੋ ਤੇ ਮੈਂ ਜਾਵਾਂ।
ਆਹੀ ਦਿਨ ਵੇਖਣ ਵਾਲੇ ਰਹਿ ਗਏ ਸੀਗੇ ਤੇਰੇ ਕਰਕੇ ਕੰਜਰਾ। ਜਾ ਚੱਲ ਜਾ ਆਪਣੀ ਸੱਜਰੀ ਕੋਲ ਜਿਹਨੇ ਤੈਨੂੰ ਜੰਮਿਆ, ਲੱਭ ਲਾ ਕੋਈ ਹੋਰ ਮਾਂ ਤੇ ਲੱਭ ਲਾ ਕੋਈ ਹੋਰ ਪਿਓ।
ਜਾਣਾ ਆਖੇ ਮੈਂ ਚੱਲਾਂ, ਧਮਕੀਆਂ ਕਿਹਨੂੰ ਦਿੰਨਾ ਹੈ ਤੂੰ?
ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜ ਕੇ ਘਰ ਨੂੰ ਆ ਜਾਂਦਾ।
ਉਹ ਮੈਂ ਕਿਸੇ ਦੀਆਂ ਉਂਗਲਾਂ ਤੇ ਨਹੀਂ ਚੜਿਆ, ਤੂੰ ਸਾਈਨ ਕਰ, ਮੈਂ ਜਾਵਾਂ ਵੀਰ, ਮੇਰਾ ਹਿੱਸਾ ਜੋ ਬਣਦਾ ਦਿਓ।
ਮੇਰੇ ਮਰੇ ਤੋਂ ਤਾਂ ਗੂਠਾ ਲਵਾ ਲੈ ਤੇ ਲਵਾ ਲੈ, ਸਾਈਨ ਤਾਂ ਮੈਂ ਵੀ ਨਹੀਂ ਕਰਦਾ। ਜਾ ਚੱਲ ਜਾ ਇਥੋਂ, ਸਾਡੇ ਘਰੇ ਨਾ ਵੜੀ ਅੱਜ ਤੋਂ ਬਾਅਦ। ਚਲੋ ਆਓ ਤੁਸੀਂ, ਚਲੋ ਘਰ। ਇਹਦੇ ਮੂੰਹ ਨਾ ਲੱਗਿਆ ਜੇ। ਨਸ਼ੇੜੀ ਦਾ ਕੀ ਪਤਾ।